ਲੈ ਮੇਰੇ ਸਾਲੇ ਉਹਨਾਂ ਕਿਹੜੇ ਟੀਮ ਦੀ ਸੜਿਆ ਨੂੰ ਯਾਰ, ਆਪਣੇ ਕਰਮ ਮਾੜੇ ਆ। ਇਹੋ ਜੀ ਕਿਹੜੀ ਦੇ ਕਰਮ ਫੁੱਟ ਗਏ ਜਿਹੜੀ ਉਹਨਾਂ ਦੇ ਆ ਗਈ। ਲੱਗਦਾ ਕਿਸੇ ਬਾਬੇ ਕੋਲੇ ਗਏ ਹੋਣੇ ਆ, ਮੈਨੂੰ ਵੀ ਜਾਣਾ ਹੀ ਪਊ ਕਿਸੇ ਬਾਬੇ ਕੋਲੇ ਹਨਾ। ਦੇਖਦੇ ਆ ਕਿਹੜੀ ਆ ਗਈ ਉਹਨਾਂ ਦੇ। ਲੈ ਦੇਖਦੇ ਆ ਕਿਹੜੀ ਲੈਂਦੀ ਹੂਰ ਪਰੀ। ਉਹ ਦੀਪੇ, ਉਹ ਦੀਪੇ, ਲੈ ਘਰੇ ਦਾ ਕੋਈ ਦੀਨਾ ਨੀ। ਲੈ ਆ ਬੈਠੀ ਆ ਭਾਬੀ, ਤਾਂ ਕਰਦੇ ਆ ਗੱਲ ਫਿਰ। ਆ ਬੈਠੇ। ਸਤਿ ਸ੍ਰੀ ਅਕਾਲ ਭਾਬੀ ਜੀ।
ਕੌਣ ਹੋ ਗਏ?
ਲੈ ਭਾਬੀ ਸਾਨੂੰ ਨੀ ਜਾਣਦੀ? ਅਸੀਂ ਉੱਚੇ ਚਵਾਰੇ ਵਾਲੇ ਜਾਣ ਵੱਜਦੇ ਆ।
ਨਾ ਭਾਈ, ਇੱਥੇ ਕਾਹਤੋਂ ਬਹਿ ਗਿਆ? ਮੇਰੀ ਗੱਲ ਸੁਣ ਲੈ, ਜੇ ਸਾਡਾ ਵੱਡਾ ਆ ਗਿਆ ਨਾ, ਕਹੀ ਮੋਰਾ ਚ ਮਾਰੂਗਾ।
ਉਹ ਲੈ ਵੱਡਾ ਹੀ ਕਹਿਣਾ ਭਾਬੀ, ਫੇਰ ਕੀ ਹੁੰਦਾ, ਮੈਂ ਇਹ ਕਰਦਾ ਹੀ ਆ, ਮੰਨ ਕੇ ਚੱਲੋ ਤੁਸੀਂ।
ਕੀ ਮੰਨ ਕੇ ਚੱਲੋ?
ਆ ਦੀਪੇ ਨਾਲ ਮੇਰੀ ਬਹੁਤ ਪੁਰਾਣੀ ਲਿਆਇਆ, ਸਾਡੇ ਮੇਰੇ ਛੋਟੇ ਹੁੰਦੇ ਹੀ ਲਿਆਇਆ ਦੀਪੇ ਨਾਲ।
ਤੇ ਮੈਂ ਤਾਂ ਨੀ ਤੁਹਾਨੂੰ ਜਾਣਦੀ ਹੈਗੀ। ਮੇਰੇ ਚੱਕਰ ਪਵਾਏਂਗਾ ਤੂੰ ਰਾਜ।
ਲੈ ਜਾਨ ਉਹ ਜਾਨ ਨੂੰ ਆਪਦਾ ਘਰ ਸਮਝ ਕੇ ਆਇਆ ਮੈਂ, ਜਾਨਣ ਨੂੰ ਇਹ ਦੱਸ ਕਿ ਜਾਣਨ ਵੀ ਲੱਗ ਜਾਓ, ਕੋਈ ਗੱਲ ਨਹੀਂ।
ਤੂੰ ਕੰਮ ਦੱਸ ਕੀ ਆਇਆ?
ਕੰਮ ਤਾਂ ਲੰਘ ਗਿਆ ਜਾਂਦਾ ਇਹ, ਮਾਂ ਦੀਪੇ ਯਾਰ ਨੂੰ ਮੈਂ ਚੱਲ ਗਏ।
ਹੈ ਨਹੀਂ ਦੀਪਾ ਘਰੇ, ਉਹ ਤਾਂ ਗਿਆ ਹੋਇਆ ਸ਼ਹਿਰ।
ਕਿੱਥੇ ਗਿਆ ਗਾ?
ਬਰਨਾਲੇ ਨੂੰ ਗਿਆ ਹੋਇਆ।
ਅੱਛਾ ਬਰਨਾਲੇ ਗਿਆ, ਚਾ ਬਹਿ ਜਾਂਦਾ, ਮੈਂ ਆ ਜਾਂਦਾ ਗਾ।
ਹਾਂ। ਨਾ ਨਾ ਬਾਬਾ, ਸਾਡੇ ਨਾਲ ਬੈਠੀ, ਇਹ ਤਾਂ ਪਹਿਲੀ ਪਏ ਨੇ ਬਾਲੇ ਸ਼ੱਕੀ ਨੇਗੇ ਸਾਰੇ। ਮੇਰਾ ਜੇਠ ਪਤਾ ਕਿਹਾ ਜਾਗਾ।
ਲੈ ਸੱਤ ਨੂੰ ਮੈਂ ਦੱਸ ਕੀ ਕਹਿਣਾ ਹੈਗਾ।
ਨਹੀਂ, ਮੇਰੀ ਗੱਲ ਸੁਣ ਲਓ ਜੀ।
ਚੱਲ ਭਾਬੀ ਤੂੰ ਮੈਨੂੰ ਗੱਲ ਦੱਸ, ਤੂੰ ਇਹਨਾਂ ਕੰਜਰਾਂ ਦੇ ਕਿਵੇਂ ਫਸ ਗਈ?
ਮੇਰੀ ਗੱਲ ਸੁਣ ਲੈ, ਕੁਛ ਵੀ ਹੈ ਚਾਹੀਦੀ, ਹੁਣ ਤਾਂ ਮੈਨੂੰ ਵਿਆਹ ਕੇ ਲੈ ਕੇ ਆਏ ਨੇ, ਹੁਣ ਮੈਂ ਕੰਜਰ ਕਿਵੇਂ ਕਹਿ ਦੂੰ ਇਹਨਾਂ ਨੂੰ? ਕੰਜਰ ਕੰਜਰ ਕਰੀ ਜਾਂਦੇ, ਤੂੰ ਕੀ ਖੋਟ ਹੈ ਇਹਨਾਂ ਚ ਭਲਾ?
ਉਹ ਭਾਬੀ ਗੱਲ ਸੁਣ ਮੇਰੀ, ਸਾਰੇ ਪਿੰਡ ਚੋਂ ਕੰਜਰ ਵੱਜਦੇ ਸਿਰੇ ਦੇ।
ਤੈਨੂੰ ਕਿਵੇਂ ਪਤਾ?
ਲੈ ਜਦੋਂ ਮਰਜ਼ੀ ਪੁੱਛ ਲੈ ਪਿੰਡ ਚ। ਤੂੰ ਤਾਂ ਫਸ ਤੂੰ ਤਾਂ ਫਸ ਗਈ ਭਾਬੀ ਇਹਨਾਂ ਦੇ।
ਦੀਪਾ ਤਾਂ ਕਹਿੰਦਾ ਚੰਗਾ।
ਕੋਈ ਥੜੇ ਥੜੇ ਦਾ ਚੜ੍ਹਨ ਨਹੀਂ ਦਿੰਦੇ ਸਾਰੇ ਪਿੰਡ ਚੋਂ।
ਸੱਚੀ?
ਤੇ ਹੋਰ ਮਾੜਾ ਪਿੰਡ ਤੋਂ ਬਾਹਰ ਨਿਕਲ ਕੇ ਵੇਖ, ਇਹਨਾਂ ਬਾਰੇ ਗੱਲਾਂ ਦੇਖੀ ਲੋਕ ਕਰਦੇ।
ਬਾਹਰ ਤਾਂ ਇਹਨੂੰ ਨਿਕਲ ਨਹੀਂ ਦਿੰਦੇ, ਗੇਟ ਲਾ ਕੇ ਰੱਖਦੇ।
ਬ- ਇਸੇ ਕਾਰਨ ਤਾਂ ਨਿਕਲਣ ਨਹੀਂ ਦਿੰਦੇ ਬਾਹਰ ਤੈਨੂੰ।
ਤੂੰ ਝੂਠ ਤਾਂ ਨਹੀਂ ਬੋਲਦਾ ਕਿਤੇ?
ਆ ਤੈਨੂੰ ਚਾਰ ਦਿਨ ਤੈਨੂੰ ਪਤਾ ਲੱਗ ਜੂਗਾ।
ਬਾਈ, ਮੇਰੀ ਗੱਲ ਸੁਣ ਲੈ, ਤੂੰ ਸਮ- ਬਾਈ ਬਣ ਕੇ ਤੂੰ ਬਾਹਰ
ਕੋਈ ਨਾ, ਜੇ ਕਿਤੇ ਕਿਸੇ ਚੀਜ਼ ਦੀ ਲੋੜ ਹੋਈ, ਆਪਣਾ ਪਿੰਡ ਹੈ ਸਾਊਥ ਆ, ਪਿੰਡ ਚ ਉੱਚੇ ਚਵਾਰੇ ਵਾਲਾ ਘਰ ਆ, ਜਦੋਂ ਮਰਜ਼ੀ ਆ ਜੀ।
ਝੂਠ ਤਾਂ ਨਹੀਂ ਬੋਲਦਾ? ਤਾਂ ਹੀ ਮੈਨੂੰ ਬਾਹਰ ਨਹੀਂ ਨਿਕਲਣ ਦਿੰਦੇ।
ਉਹ ਕਿਵੇਂ ਆ ਚਰਨੇ?
ਵਧੀਆ ਬਾਈ ਵਧੀਆ, ਕਿਵੇਂ ਹੋ?
ਆ ਜਾ, ਸੁਣਾ ਕੋਈ ਨਵੀਂ ਤਾਜੀ।
ਬਾ ਆ ਗਏ। ਹੋਰ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ। ਕਿਵੇਂ ਆ ਪਾਣੀ ਧਾਣੀ?
ਪਾਣੀ ਦਾ ਯਾਰ ਬਾਈ ਆਪਣੇ ਕਣੀ ਦਾ ਬਚਤ ਆ, ਦੂਜੇ ਪਾਸੇ ਸੁਣਿਆ ਬਹੁਤ ਪੈ-
ਆ ਉਧਰ ਤਾਂ ਥੋੜਾ ਜਿਹਾ ਨੁਕਸਾਨ ਵੱਧਦਾ ਹੈ।
ਹੋਰ ਬਾਈ?
ਵਧੀਆ, ਚੜ੍ਹਦੀ ਕਲਾ। ਹੋਰ ਸੁਣਾ?
ਬਹੁਤ ਵਧੀਆ, ਆਜੋ ਬਹਿਨੇ ਆ।
ਬਣਦਾ। ਹੂੰ ਮੈਂ ਵੀ ਮਹਾ ਯਾਰ ਬਸ ਠੀਕ ਆ, ਮੈਂ ਵੀ ਗੇੜਾ ਜਿਹਾ ਮਾਰਨ ਆਇਆ ਸੀ, ਕਈ ਦਿਨ ਹੋ ਗਏ ਸੀ ਆਏ ਨਹੀਂ ਸੀ ਬਾਰਿਸ਼ ਜੀ ਦਾ ਕਰਕੇ।
ਹੂੰ।
ਹੋਰ ਸੁਣਾ?
ਕਿਵੇਂ ਫਸਲ ਕਿਵੇਂ ਆ?
ਫਸਲ ਲੋਟ ਹੈ।
ਹੈਂ?
ਵਧੀਆ ਵਧੀਆ, ਅੱਜ ਦੀ ਘੜੀ ਤਾਂ ਲੋਟ ਹੈ।
ਚਲੋ ਪਰਮਾਤਮਾ ਭਲਾ ਕਰੇ।
ਹੋਰ ਕਿਵੇਂ ਕਹਿੰਦੇ ਸੀ ਫਿਰ ਛੋਟਾ ਵਿਆਹ ਤਾਂ ਹੈ?
ਹਾਂ, ਫਿਰ ਉਹ ਘਰੇ ਬਾਈ ਰੋਟੀ ਦਾ ਔਖਾ ਸੀ।
ਹਾਂ, ਸਰਦਾ ਵੀ ਨਹੀਂ ਸੀ।
ਹੂੰ।
ਤੂੰ ਨਹੀਂ ਫਿਰ ਕਰਾਇਆ? ਤੂੰ ਵੀ ਕਰਾ ਕਰੂ ਲੈਂਦਾ ਹੈ।
ਉਹ ਮੈਨੂੰ ਤਾਂ ਕਹਿੰਦੇ ਆ ਭੈਣ ਆਕੜ ਖੋਰ ਆ।
ਲੈ।
ਪਹਿਲਾਂ ਤੈਨੂੰ ਪਤਾ ਕੁੜੀ ਦਾ ਮਸਾ, ਛੋਟੇ ਦਾ ਮਸਾ ਹੋਇਆ ਹੈ।
ਅੱਛਾ ਅੱਛਾ, ਇਹ ਤਾਂ ਮੇਰੇ ਵਾਂਗੂ ਛੜਾ ਹੀ ਰਹੇਗਾ ਹੈ।
ਛੜੇ ਹੀ ਆ ਬਸ, ਹੁਣ ਆਪਾਂ ਨੂੰ ਕੁੜੀ ਕਿਹੜਾ ਦਿੰਦੇ ਨਹੀਂ ਆ।
ਮੁਫਜਾ ਬਣ ਗਿਆ, ਮੁਫਜਾ ਬਣ ਗਿਆ ਨੇ। ਜਿੱਧਰ ਨੂੰ ਮਰਜੀ ਜਾ, ਜਿੱਧਰੋਂ ਮਰਜੀ ਆ, ਕਿਸੇ ਨੇ ਨਹੀਂ ਰੋਕਣਾ, ਕਿਸੇ ਨੇ ਟੋਕਣਾ ਨਹੀਂ ਹੈ।
ਸਹੀ ਹੈ। ਛੜੇ ਦੀ ਇੱਕ ਗੱਲ ਆ, ਛੜੇ ਦੀ ਟੌਰ ਬਹੁਤ ਹੁੰਦੀ ਆ ਕਿ ਨਹੀਂ?
ਯਾਰਮਾਂ ਦੀ ਡੁੱਲ ਗਈ ਦਾਲ, ਕਹਿੰਦਾ ਭੁੱਜੇ ਹੀ ਖਾਂਦੇ ਆ, ਹੋਰ ਕੀ ਕਰੀਏ ਫਿਰ, ਐਂ ਕਹਿਣਾ ਪਊ।
ਇਹ ਵੀ ਗੱਲ ਸਹੀ ਆ। ਹੋਰ ਸੁਣਾ, ਪਿੰਡ ਘਰੇ ਆ ਜਾ ਕਰ।
ਵਧੀਆ, ਚੜ੍ਹਦੀ ਕਲਾ। ਐ ਹੁਆ ਮਾਰੂੰਗਾ ਗੇੜਾ, ਕੋਈ ਨਹੀਂ ਮਾਰੂੰ ਗੇੜਾ, ਬਸ ਕਦੇ ਟਾਈਮ ਜੇ ਨਹੀਂ ਲੱਗਿਆ, ਇਧਰੋਂ ਖੇਤ ਤੋਂ ਹੀ ਬਸ ਥੋੜਾ ਜਿਹਾ ਲੇਟ ਹੋ ਜਾਂਦੇ ਆ।
ਹੂੰ। ਘਰੇ ਕਿਵੇਂ ਘਰ ਬਾਰ?
ਬਹੁਤ ਵਧੀਆ, ਚੜ੍ਹਦੀ ਕਲਾ।
ਚਲੋ ਪਰਮਾਤਮਾ ਚੜ੍ਹਦੀ ਕਲਾ।
ਠੀਕ ਹੈ, ਠੀਕ ਹੈ।
ਹੋਰ?
ਹੱਸ ਖੇਡ ਲਈਦਾ ਦਸ ਮਿੰਟ ਤੇਰੇ ਵਰਗੇ ਯਾਰਾਂ ਮਿੱਤਰਾਂ ਨਾਲ।
ਉਹ ਇੱਥੇ ਹੱਸ ਖੇੜੀ ਆ ਬਾਈ, ਇੱਥੇ ਲੈ ਕੀ ਜਾਣਾ ਹੈ, ਚੱਕ ਲੋ ਚੱਕ ਲੋ ਹੀ ਹੋ ਜਾਂਦੀ ਆ ਪਲਾਂ ਚ।
ਹੂੰ ਉਹੀ ਤਾਂ ਗੱਲ ਹੈ, ਲੈ ਤਾਂ ਕੀ ਜਾਣਾ। ਉਹ ਚੱਕ ਲੋ, ਚੱਕ ਲੋ, ਸਹੀ ਗੱਲ ਆ, ਬਿਲਕੁਲ ਸਹੀ ਹੈ ਗੱਲ ਤੇਰੀ।
ਹੂੰ
ਹੂੰ ਮੈਂ ਵੀ ਬਸ ਖੇਤ ਹੀ ਵੱਧ ਰਹਿਣਾ, ਪਿੰਡ ਪੁੰਡ ਤਾਂ ਮੈਂ ਵੀ ਘੱਟ ਹੀ ਜੀ ਲੱਗਦਾ ਮੇਰਾ ਵੀ, ਇੱਥੇ ਹੀ ਬੈਠੇ ਰਹੀਦਾ ਹੈ।
ਹੂੰ। ਉਹ ਵਧੀਆ ਖੇਤ ਆ ਯਾਰ, ਨਾ ਕੋਈ ਹੈ ਨਾ ਕਿਸੇ ਨੂੰ ਪੁੱਛਣਾ ਨਾ ਕਰਨਾ, ਪੈਰ ਆਪਦਾ ਕੋਈ ਆ ਜਾਂਦਾ, ਵਧੀਆ ਮਿਲ ਲੈਂਦੇ ਆ, ਨਹੀਂ ਤਾਂ ਹੈ ਘਰੇ ਐਵੇਂ।
ਹਾਂ ਆ ਆ ਜੀ ਹਵਾ, ਉਹੀ ਤਾਂ ਗੱਲ ਆ, ਠੰਡੀ ਹਵਾ, ਤਾਜ਼ੀ ਦਰਖਤਾਂ ਦੀ ਵਾਤਾਵਰਨ ਬਹੁਤ ਵਧੀਆ।
ਉਹ ਨਾਲੇ ਆਇਆ ਛੋਟੇ ਦੇ ਘਰ ਵਾਲੀ ਸ਼ਹਿਰ ਤੋਂ ਆ, ਉਹ ਚਾਹ ਪਾਣੀ ਫਿਰ ਫੜਾਉਣ ਲੱਗੇ, ਨਾਲੇ ਆਪ ਨੂੰ ਸ਼ਰਮ ਹੀ ਆਉਂਦੀ ਆ ਹੈ, ਨਾਲੇ ਵਿਚਾਰੀ ਉਹਨੂੰ ਵੀ ਖੇਜ ਖੜਾਟ ਹੁੰਦੀ ਆ ਕਿ ਪਹਿਲਾਂ ਬਾਪੂ ਨਹੀਂ ਹਟਦਾ, ਉਹ ਚਾਹ ਮੰਗੋ ਹੀ ਜੋ ਪਤਾ ਨਹੀਂ ਪਤਾ ਨਹੀਂ ਕਿੰਨਾ ਕਾਮੜੀ ਆ।
ਅੱਛਾ, ਆਉਂਦੀ ਆ, ਆਉਂਦੀ ਛੋਟੇ ਫਰਕ ਤਾਂ ਪੈ ਜਾਂਦਾ ਹੈ ਤਾਂ। ਬਿਲਕੁਲ ਬਿਲਕੁਲ।
ਹੋਰ ਹੈ।
ਨਾ ਨਾ, ਵਧੀਆ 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 ਵਧੀਆ।
ਤੇ ਇੱਕ ਛੋਟੇ ਨੂੰ ਕਿਹਾ ਮੈਂ ਆ ਜਾ ਕਰਕੇ, ਤੇ ਛੋਟਾ ਨਹੀਂ ਆ ਕੇ ਰਾਜੀ।
ਅੱਛਾ, ਅੱਡੋ ਅੱਡ ਹੁੰਦਾ ਹੈ, ਬੰਦਾ ਦਾ ਮਤਾ ਹੁੰਦਾ ਹੈ।
ਹੂੰ, ਬਿਲਕੁਲ।
ਹੁਣ ਮੇਰਾ ਖੇਤ ਵੱਧ ਚ ਹੀ ਲੱਗਦਾ, ਉਹੀ ਗੱਲ ਤੇਰੀ ਵਾਲੀ ਸਾਡੇ।
ਮੈਂ ਤਾਂ ਆਪਦਾ ਖੇਤ ਘਰੇ ਘਰੇ ਜੀ ਨਹੀਂ ਲੱਗਦਾ ਬਾਈ, ਕੀ ਕਰੀਏ।
ਹਾਂ, ਹੋਰ ਉਹ ਸਾਡੇ ਵਾਲਾ ਵੀ ਐਂ ਕਰਦਾ, ਉਹ ਘਰੋਂ ਨਿਕਲ ਕੇ ਰਾਜੀ ਨਹੀਂ, ਉਹਨੂੰ ਦੂਜੇ ਕੰਮ ਵਧੀਆ ਲੱਗਦੇ ਨੇ ਬਾਜ਼ਾਰ ਵਾਲੇ।
ਹੂੰ। ਉਹ ਅਸਲ ਵਿੱਚ ਨਾ ਛੜਿਆਂ ਨੂੰ ਦਿੱਤੀ ਵੀ ਆ ਡਿਊਟੀ ਹੈ।
ਸਹੀ ਗੱਲ ਹੈ, ਗੱਲ ਤਾਂ ਸਹੀ ਹੈ ਤੇਰੀ।
ਹੂੰ ਹੂੰ। ਹੋਰ?
ਹੋਰ ਵਧੀਆ ਵੀਰੇ, ਚੜ੍ਹਦੀ ਕਲਾ।
ਚਲੋ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ।
ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਪਰਸੋਂ ਨੂੰ ਆਪਾਂ ਫਿਰ ਦੇਖਦੇ ਆ, ਚੱਲ ਕੇ ਆਉਣਾ ਕਿਸੇ ਪਾਸੇ ਹੈ।
ਹਾਂ ਹਾਂ, ਜਾ ਆਵਾਂਗੇ, ਕੋਈ ਨੀ, ਮਾਰ ਆਵਾਂਗੇ ਜਿਹੜਾ, ਕੋਈ ਨੀ, ਜਾ ਆਵਾਂਗੇ, ਜਾ ਆਵਾਂਗੇ।
ਹੂੰ। ਨਾਲੇ ਬਰਨ ਅੱਜ ਬਰਨਾਲੇ ਜਾਣਾ ਸੀਗਾ।
ਫਿਰ ਚਰਨ ਚੱਲਦਾ ਛੋੜ ਨਾ, ਮੈਂ ਵੀ ਮਾਰਿਆ ਮੈਂ ਗੇੜਾ।
ਬੈਠ, ਚਾਹ ਆਉਂਦੀ ਆ। ਛੋਟੇ ਛੋਟੇ ਨੂੰ ਕਰਿਆ ਹੋਇਆ ਫੋਨ ਹੈ।
ਹਾਂ, ਨਾ ਨਾ, ਕੋਈ ਨੀ, ਕੋਈ ਨੀ, ਕੋਈ ਨੀ, ਪੀਓ ਤੁਸੀਂ। ਕੀ ਗੱਲ ਅੱਜ ਚਾਹ ਲੈ ਕੇ ਆਊ?
ਅੱਜ ਮੈਂ ਉਹ ਚਾਹ ਲੈ ਕੇ ਆਉਣੀ ਆ, ਪਤੰਦਰ ਪਤਾ ਨਹੀਂ ਹਜੇ ਤੱਕ ਆਇਆ ਨਹੀਂ।
ਹਾਂ।
ਤੇ ਮੈਂ ਵੀ ਚੱਲਿਆ ਹੁਣ ਬਰਨਾਲੇ ਨੂੰ, ਚਾਹ ਚੂਹ ਪੀ ਕੇ ਅੱਜ ਡਿਊਟੀ ਉਹਦੀ ਲਾ ਕੇ ਜਾਂਦਾ ਛੋਟੇ ਦੀ।
ਅੱਛਾ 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 ਅੱਛਾ, ਨਹੀਂ ਠੀਕ ਹੈ ਠੀਕ ਹੈ, ਚਾਹੀਦਾ ਵੀ ਹੈ, ਸੁੰਨੇ ਖੇਤ ਦਾ ਮਸਲਾ ਕੁਛ ਨਹੀਂ।
ਹਾਂ, ਹੋਰ ਭੈਣਾ ਛੜਿਆਂ ਨੂੰ ਐ ਥੋੜਾ ਕਿ ਬੰਨ ਕੇ ਦਿੱਤਾ ਹੋਇਆ ਕਿ ਖੇਤੀ ਹੁਣ।
ਹਾਂ,
ਹੋਰ ਠੀਕ ਆ, ਚੰਗਾ ਬਾਈ।
ਚੰਗਾ ਬਾਈ, ਓਕੇ Okay okay.
ਲੈ ਛੇਤੀ ਛੇਤੀ ਚਾਹ ਫੜਾ ਕੇ ਨਾ ਮੁੜਾ, ਮੈਂ ਮੈਂ ਜਾਣਾ ਕੰਮ ਆ। ਓ ਬਾਈ ਆਈ, ਭੱਜ ਕੇ ਮਾੜਾ ਜਾ, ਆਈ ਆਈ।
ਕੀ ਹੋ ਗਿਆ?
ਆ ਫੜੀ ਚਾਹ ਕੇ ਨਾ।
ਕਿਉਂ?
ਚਾਹ ਭੇਜੀਏ ਘਰੋਂ।
ਉਹ ਤੂੰ ਕਿੱਧਰ ਚੱਲਿਆ?
ਉਹ ਮੈਨੂੰ ਉੱਥੇ ਨਾ ਬਰਨਾਲੇ ਕੰਮ ਆ ਥੋੜਾ ਜਿਹਾ।
ਉਹ ਬਰਨਾਲੇ ਦਾ ਖਸਮ ਮੈਂ ਜਾਣਾ।
ਉਹ ਤੂੰ ਕੀ ਜਾਣਾ ਕੰਮ? ਮੈਂ ਜਾਣਾ ਤੇ ਮੈਂ ਦੱਸ ਕੀ ਕੰਮ ਕਰਨਾ ਤੇਰਾ।
ਤੂੰ ਖੇਤ ਬੰਦਿਆਂ ਵਾਂਗੂ ਕੰਮ ਕਰ ਤੇ ਮੈਂ ਚੱਲਿਆ ਬਰਨਾਲੇ। ਮੈਂ ਆੜਤੀਆਂ ਨਾਲ ਹਿਸਾਬ ਕਰਕੇ ਆਉਣਾ। ਪਤਾ ਹੁੰਦਾ ਤੂੰ ਹੀ ਤੁਰਿਆ ਫਿਰਦਾ ਚਾਰੇ ਪਾਸੇ, ਜਦੋਂ ਦਾ ਤੇਰਾ ਵਿਆਹ ਹੋਇਆ ਘਰ ਵਾਲੀ ਦੇ ਗੁਲਾਮ ਬਣ ਕੇ ਬਹਿ ਗਿਆ।
ਉਹਦੀ ਵੀ ਸੁਣਨੀ ਪੈਂਦੀ ਆ। ਲੈ ਦੱਸ ਕੀ ਕੰਮ ਆਗਾ ਮੈਨੂੰ।
ਸਾਰਾ ਕੰਮ ਹੀ ਖੇਤ ਦਾ।
ਹਾਂ ਦੱਸ ਦੇ ਹੁਣ ਕੀ ਕੀ ਕੰਮ ਆਗਾ ਕਰਨਾ।
ਤੇ ਤੈਨੂੰ ਦੀਂਦਾ ਨਹੀਂ? ਹਾਂ, ਕਦੇ ਕਹਿ ਵੀ ਦਿਆ ਕਰ।
ਚੱਲ ਦੱਸ ਦੇ ਬਾਬਾ, ਹੁਣ ਕਿਉਂ ਗਰਮ ਹੋਈ ਜਾਣਾ?
ਉਹ ਯਾਰ ਭਰਾਵਾ, ਤੂੰ ਆਪ ਹੀ ਦੇਖ ਲਿਆ ਕਰ, ਖੇਤ ਆਪਣੀ ਆ ਇਹ, ਬਗਾਨਾ ਤਾਂ ਨਹੀਂ।
ਚੱਲ ਮੈਨੂੰ ਕੰਮ ਦੱਸ ਦੇ ਕਿਹੜਾ ਕਿਹੜਾ ਕਰਨਾ, ਮੈਂ ਕਰਕੇ ਰੱਖ ਦੂੰਗਾ ਉਹਦੇ ਤੇਰਾ।
ਇੱਕ ਤਾਂ ਝੋਨੇ 'ਚ ਪਾਣੀ ਪੂਣੀ ਉਹ ਬੱਟਾਂ ਪੋਚਣ ਵਾਲੀ ਮਾੜੇ ਮੋਟੇ ਦੇਖ ਲਿਓ ਤੇ ਬੱਟਾਂ ਲੀਕ ਆ ਜੋ ਝੋਨੇ 'ਚ ਦੂਜੇ ਝੋਨੇ 'ਚ ਪਾਣੀ ਜਾਈ ਜਾਂਦਾ।
ਹਾਂ।
ਉਹ ਬਗਾਨੇ 'ਚ ਨਾ ਵਗ ਜਾ, ਤੜਕੇ ਲੰਬਾ ਆਜੂ।
ਠੀਕ ਹੈ ਉਹ ਵੀ ਹੈ।
ਉਹ ਆੜਤੀ ਦਾ ਮੈਨੂੰ ਫੋਨ ਆਇਆ, ਮੈਂ ਉੱਥੇ ਜਾ ਕੇ ਆਉਣਾ।
ਚੱਲ ਤੂੰ ਐਂ ਕਰ, ਮੇਰੀ ਗੱਲ ਸੁਣ, ਸਾਰਾ ਕੰਮ ਮੈਂ ਕਰ ਦੂੰਗਾ, ਤੂੰ ਮੋਟਰਸਾਈਕਲ ਚੱਕ ਛੇਤੀ ਤੇ ਜਾ ਤੇ ਛੇਤੀ ਤੇ ਮੁੜਿਆ, ਮੈਂ ਜਾਣਾ ਹੈਗਾ।
ਉਹ ਯਾਰ ਭਰਾਵਾ, ਉੱਥੇ ਜਾ ਕੇ ਹਿਸਾਬ, ਉੱਥੇ ਹਿਸਾਬ ਨਹੀਂ, ਪੈਸੇ ਟਾਈਮ ਲੱਗਣਾ ਹੈਗਾ, ਪੈਸੇ ਕੱਲੇ ਕੱਲੇ ਪੈਸੇ ਦਾ ਹਿਸਾਬ ਹੋਣਾ।
ਓਏ ਬਾਜ਼ਾਰ ਜਾਣਾਗਾ, ਉਹਨੂੰ ਤਾਂ ਸਮਾਨ ਦੇ ਦਵਾ ਕੇ ਲਿਆਉਣਾ ਗਾ ਤੇਰੀ ਭਰਜਾਈ ਨੂੰ।
ਉਹ ਯਾਰ ਤੇਰਾ ਸਮਾਨ ਤੂੰ ਕੱਲ ਨੂੰ ਵੀ ਜਾ ਸਕਦਾ।
ਓਏ ਸੁੱਖ ਨੇ ਕਹਿ ਕੇ ਭੇਜਿਆ ਕਿ ਛੇਤੀ ਮੁੜਿਆ ਹੀ।
ਤੂੰ ਦੱਸ ਹੁਣ ਕਿੱਥੇ ਜਾਣਾਗਾ?
ਮੈਂ ਬਰਨਾਲੇ ਤੈਨੂੰ ਕਹੀ ਤਾਂ ਜਾਣਾ, ਮੈਂ ਆੜਤੀ ਤੇ ਜਾਣਾ।
ਉਹ ਮੇਰੀ ਗੱਲ ਸੁਣ ਲੈ, ਮੈਂ ਉਹਨੂੰ ਤੈਨੂੰ ਕਹੀ ਤਾਂ ਜਾਂਦਾ ਵੀ ਸੁੱਖ ਕੋਲੇ ਜਾਣਾ ਮਾੜਾ ਜਿਹਾ।
ਉਹ ਸੁੱਖ ਨਾ ਹੋਈ, ਸੁੱਖ ਦਾ ਭੈਣ ਜਿਵੇਂ ਬਾਪੂ ਹੁੰਦਾ ਆਪਣਾ, ਉਹ ਬਣ ਕੇ ਬਹਿ ਗਈ।
ਓਏ ਸਮਾਨ ਦਵਾ ਕੇ ਲਿਆਉਣਾ, ਜੇ ਨਾ ਗਿਆ ਉਹਨੇ ਮੇਰੇ ਮਗਰ ਪੈਣਾਗਾ, ਤੈਨੂੰ ਪਤਾ ਤਾਂ ਹੈਗਾ ਕਲਯੁੱਗ ਦਾ ਜ਼ਮਾਨਾ ਗਾ, ਤੀਵੀਂ ਰੱਖਣੀ ਕਿਹੜਾ ਸੌਖੀਆਂ ਪਈਆਂ ਨਹੀਂ ਆ।
ਤੇ ਨਾ ਕਰਾਉਂਦਾ।
ਆਹੋ ਨਾ ਕਰਾਉਂਦਾ, ਤੇਰਾ ਹੋਇਆ ਨਹੀਂ, ਮੈਂ ਨਾ ਕਰਾਉਂਦਾ ਹੈ।
ਹਾਂ ਸ਼ਾਬਾਸ਼ ਪੁੱਤਰਾ, ਸ਼ਾਬਾਸ਼।
ਹਾਂ ਜੇ ਕਰਾ ਲਿਆ ਤਾਂ ਹੁਣ ਸੁੱਖ ਲੈ ਲੋ। ਉਹ ਕਿਉਂ
ਉਹ ਸੁੱਖ, ਤੂੰ ਤਾਂ ਮੈਨੂੰ ਉਦੋਂ ਦੁਖੀ ਕਰੀ ਜਾਂਦੇ ਹੋ। ਤੂੰ ਭੈਣਾ ਖੇਤ ਨਹੀਂ ਵੜਦਾ, ਉਹ ਸੁੱਖ ਕਹਿੰਦੀ ਆ ਕੀ ਆ ਯਾਰ ਤੁਹਾਡਾ ਵੀ।
ਉਹ ਤੇਰਾ ਘਰੇ ਕੀ ਕੰਮ ਆਗਾ? ਮੇਰਾ ਘਰੇ ਕੰਮ ਆ, ਤੂੰ ਖੇਤ ਤੇਰਾ ਕੰਮ ਆ, ਤੂੰ ਖੇਤ ਕਰੀ ਚੱਲ। ਅਰੇ ਤੂੰ ਕਿਹਨੂੰ ਮਿਲਣ ਜਾਣਾ ਬਰਨਾਲੇ, ਮੈਨੂੰ ਦੱਸ।
ਹੁਣ ਜੇ ਤਾਂ ਮੈਂ ਤੇਰੇ ਕਹੀ ਜਾਂਦਾ, ਮੈਂ ਬਾਪੂ ਦਾ ਹਿਸਾਬ ਕਰਕੇ ਆਉਣਾ ਤੇਰੇ ਦਾ, ਆੜਤੀ ਦਾ।
ਇੱਕ ਤਾਂ ਤੇਰਾ ਆੜਦੀ ਨੇ ਰੋਜ਼ ਰੋ- ਲੋਟ ਆਉਂਦਾ।
ਤੇ ਮੈਂ ਕਿਹੜਾ ਕੋਈ ਨਸ਼ੇ ਪੱਤੇ ਕਰਦਾ?
ਚੱਲ ਬਾਬਾ ਉੱਠ, ਤੂੰ ਜਾ, ਮੈਂ ਨਿਬੇੜ ਲੂੰ ਕੋਈ ਨਾ ਕੰਮ, ਜਾ।
ਜੇ ਤਾਂ ਆਹੀ ਲੱਛਣ ਰੱਖਣੇ ਫਿਰ ਤਾਂ ਤੂੰ ਘਰ ਨੂੰ ਹੀ ਜਾ, ਜਿਹੜੇ ਹਿਸਾਬ ਦੇ ਤੇਰੇ ਲੱਛਣ ਆ।
ਉਹ ਤੂੰ ਕੋਈ ਨਾ ਜਾ, ਮੈਂ ਕਰ ਲੈਣਾ ਕੰਮ ਕੋਈ ਨਾ।
ਚੱਲ ਚਾਹ ਦਾ ਪੀ ਲਾ।
ਚਾਹ ਪੀ ਲੈ ਜੇ ਪੀਣੀ ਹੈ, ਮੈਂ ਜਾਣਾਗਾ।
ਚੱਲ ਤੇਰੀ ਮਰਜ਼ੀ ਆ।
ਲੈ ਆ ਪਤਾ ਨਹੀਂ ਕਿੱਥੇ ਜਾ ਕੇ ਬਹਿ ਗਿਆ, ਮੈਨੂੰ ਫਸਾ ਗਿਆ। ਘੜ ਲਾ ਬੱਟਾਂ, ਇੱਥੋਂ ਘੜ ਲਾ, ਉੱਥੋਂ ਘੜ ਲਾ ਪੈਂਦਾ ਆ। ਪਤਾ ਨਹੀਂ ਕੀ ਕਰਦਾ ਰਹਿੰਦਾ ਇੱਥੇ। ਘਰੋਂ ਕਹਿ ਕੇ ਆ ਜਾਊਗਾ ਮੈਂ ਕੰਮ ਤੇ ਜਾਣਾ, ਉੱਥੇ ਜਾ ਕੇ ਕਰਦਾ ਕੰਮ। ਖੇਤ ਆ ਕੇ ਆ ਕੁਛ ਕਰਨ ਲੱਗ, ਐਡਾ ਘਾਹ ਖੜਾ ਗਾ, ਹੈਂ। ਕੀ ਕਰੂ ਕੋਈ ਹੁਣ ਜੇ ਆ ਜੇ ਟਾਈਮ ਨਾਲ ਮੈਂ ਘਰੇ ਵਗ ਜਾ। ਇੱਕ ਉਹ ਘਰੇ ਬੈਠੀ ਹੈਗੀ, ਉਹਦਾ ਨਹੀਂ ਪਤਾ ਘਰੇ ਗਈ ਨੂੰ ਕੀ ਬੋਲੂਗੀ। ਮੇਰੇ ਸਾਲੇ ਸਾਰੇ ਜਿੰਨੇ ਉਤਾਂ ਦਾ ਲਾਣਾ ਸੀ ਸਾਰਾ ਮੈਨੂੰ ਹੀ ਟੱਕਰਿਆ ਪੈਂਦਾ। ਹਾਏ ਹਾਏ। ਘੜੀ ਚੱਲ ਬੱਟਾਂ ਹੁਣ ਇੱਥੇ। ਨਹੀਂ ਏਡੇ ਏਡਾ ਭੈਣਾ ਬੱਟਾਂ 'ਚ ਕੱਖ ਖੜੇ ਨੇਗੇ, ਕਰਦਾ ਕੀ ਹੈ ਖੇਤ ਆ ਕੇ? ਜਦੋਂ ਵੀ ਦੇਖ ਭੈਣਾ ਮੰਜਾ ਡਾਹਿਆ ਪਿਆ ਹੁੰਦਾ ਗਾ, ਮੈਨੂੰ ਤਾਂ ਲੱਗਦਾ ਲੰਬੀਆਂ ਤਾਣ ਕੇ ਪਿਆ ਰਹਿੰਦਾ ਗਾ। ਇੱਕ ਆ ਭੈਣ ਨੇ ਧੁੱਪ ਨੇ ਕਾਂਚ ਕੱਢ ਰੱਖੀ ਹੈਗੀ, ਨੇੜੇ ਤੇੜੇ ਕੋਈ ਬੰਦਾ ਵੀ ਨਹੀਂ ਦਿੰਦਾ ਪੈਂਦਾ। ਓਹੋ, ਚਲ ਮੈਂ ਜਾਣਾ ਉੱਥੇ ਮੋਟਰ ਤੇ ਪਾਣੀ ਪਾਣੀ ਪੀਣਾ ਘੁੱਟ, ਲਾਉਣਾ ਫੋਨ ਉਹਨੂੰ ਵੀ ਆ ਜਾ ਭਰਾਵਾ ਛੇਤੀ, ਨਹੀਂ ਤਾਂ ਬਹੂ ਭੱਜੂਗੀ।